Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਤਿਲ ਭੁੱਗਾ। ਦੋ ਸੌ ਗ੍ਰਾਮ ਆਪਾਂ ਤਿਲ ਲੈ ਲਏ, ਦੋ ਸੌ ਗ੍ਰਾਮ ਆਪਾਂ ਬੂਰਾ ਖੰਡ ਲਈ ਆ, ਢਾਈ ਸੌ ਗ੍ਰਾਮ ਆਪਾਂ ਖੋਆ ਲਿਆ। ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਤਿਲ ਪਾ ਦੇਵਾਂਗੇ। ਤਿਲਾਂ ਨੂੰ ਆਪਾਂ ਦੋ ਮਿੰਟ ਰੋਸਟ ਕਰਾਂਗੇ। ਤਿਲ ਆਪਾਂ ਦੋ ਮਿੰਟ ਰੋਸਟ ਕਰ ਲਏ। ਥੋੜੇ ਜਿਹੇ ਤਿਲ ਆਪਾਂ ਇਹ ਚੋਂ ਕੱਢ ਲਾਂਗੇ, ਗੈਸ ਬੰਦ ਕਰ ਦੇਵਾਂਗੇ। ਜ਼ਿਆਦੇ ਆਪਾਂ ਤਿਲ ਨਹੀਂ ਭੁੰਨਣੇ ਹੈਗੇ। ਹੁਣ ਆਪਾਂ ਇੱਕ ਪਲੇਟ 'ਚ ਕੱਢ ਲਵਾਂਗੇ ਤਿਲਾਂ ਨੂੰ। ਤਿਲਾਂ ਨੂੰ ਆਪਾਂ ਠੰਡੇ ਕਰਕੇ ਆਪਾਂ ਪੀਸ ਲਵਾਂਗੇ। ਠੰਡੇ ਕਰਕੇ ਆਪਾਂ ਪੀਸਣੇ ਨੇ, ਜ਼ਿਆਦੇ ਨਹੀਂ ਆਪਾਂ ਤਿਲਾਂ ਨੂੰ ਪੀਸਾਂਗੇ, ਫਿਰ ਤਿਲਾਂ 'ਚੋਂ ਆਪਣੇ 'ਚੋਂ ਤੇਲ ਨਿਕਲ ਆਉਂਦਾ। ਤਿਲ ਆਪਾਂ ਠੰਡੇ ਹੋਏ ਪੀਸ ਲਏ। ਹੁਣ ਆਪਾਂ ਫਰਾਈ ਪੈਨ 'ਚ ਖੋਆ ਪਾ ਦੇਵਾਂਗੇ। ਖੋਏ ਨੂੰ ਗਰਮ ਹੋਣ ਦੇਵਾਂਗੇ। ਖੋਆ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਦੇਵਾਂਗੇ। ਦੇਸੀ ਘਿਓ ਨੂੰ ਖੋਏ 'ਚ ਮਿਕਸ ਕਰ ਲਵਾਂਗੇ ਆਪਾਂ। ਦੇਸੀ ਘਿਓ ਆਪਾਂ ਮਿਕਸ ਕਰ ਲਿਆ ਖੋਏ 'ਚ। ਹੁਣ ਆਪਾਂ ਇਹਦੇ ਵਿੱਚ ਤਿਲ ਪਾ ਦੇਵਾਂਗੇ ਪੀਸੇ ਹੋਏ, ਮਿੱਠਾ ਪਾ ਦੇਵਾਂਗੇ। ਛੋਟੀਆਂ ਇਲਾਇਚੀਆਂ ਪਾ ਦੇਵਾਂਗੇ। ਛੋਟੀਆਂ ਇਲਾਇਚੀਆਂ ਦੇ ਬੀਜ ਕੱਢ ਕੇ ਆਪਾਂ ਕੁੱਟ ਕੇ ਪਾ ਦੇਵਾਂਗੇ। ਮਿਕਸ ਕਰ ਲਵਾਂਗੇ ਆਪਾਂ ਹੁਣ। ਤਿਲ ਤੇ ਮਿੱਠਾ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ।
ਮੇਰੀ ਤਿਲਾਂ ਦੇ ਭੁੱਗੇ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ? ਤੁਸੀਂ ਵੀ ਲੋਹੜੀ ਦੇ ਤਿਉਹਾਰ ਤੇ ਜ਼ਰੂਰ ਬਣਾ ਕੇ ਖਾਣੀ। ਤਿਲ ਆਪਾਂ ਨੂੰ ਸਰਦੀ 'ਚ ਜ਼ਰੂਰ ਖਾਣੇ ਚਾਹੀਦੇ ਨੇ। ਤਿਲ ਆਪਣੇ ਸਰੀਰ ਲਈ ਬਹੁਤ ਵਧੀਆ ਨੇ।